ਮਹਤ ਨਿਸ ਰਾਤ ਦੋਇ ਦਾਈ ਦਾਇਆ, ਏਨਾ ਐਸਾ ਗੁਣ ਜਗਤ ਚੰਗਿਆਈਆਂ। ਮੇਰਾ ਮਨ ਹੈ ਜਿਸ ਸੋ ਗਾਵੇ ਸਦਾ। ਧੁਰ ਕਰਮ ਪਾਇਆ ਧੁਰ ਜਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਹਮ ਸੁਨੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਕੈ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ।
ਹੈ ਨੀ ਗਾ। ਇਹਦਾ ਕੀ ਕਹਿੰਦੇ ਨੇ?
ਮਹਤ ਨਿਸ ਰਾਤ ਦੋਇ ਦਾਈ ਦਾਇਆ, ਇਨ ਐਸਾ ਗੁਰ ਜਗਤ ਚੰਗਿਆਈਆਂ।
ਪੰਜ ਵਾਰ ਸਭ ਸਾਗਰ ਬਣਾਵੈ। ਲਾਲਤ ਬਲਾਵਲ ਗਾਵਹੀ।
ਆਪਣੀ ਆਪਣੀ
ਦੁਨੀਆ।